ਸਭੇ ਜੀ ਸਮਾਲ ਆਪਣੀ ਮਿਹਰ ਕਰ। ਸਭੇ ਜੀ ਸਮਾਲ ਆਪਣੀ ਮਿਹਰ ਕਰ। ਅੰਨ ਪਾਣੀ ਮੁਚ ਉਪਾਏ, ਦੁਖ ਦਾਲਦ ਭੰਨ ਧਰ। ਅਰਦਾਸ ਸੁਣੀ ਦਾਤਾਰ, ਹੋਈ ਸ਼ੇਸ਼ਟ ਠਾਰ। ਲੇਵੋ ਕੰਠ ਲਗਾਏ, ਅਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ। ਸਭੇ ਜੀ ਸਮਾਲ ਆਪਣੀ ਮਿਹਰ ਕਰ। ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਨਟ ਨਾਰਾਇਨ ਮਹਲਾ ਪੰਜਵਾਂ। ਰਾਮ ਹਉ ਕਿਆ ਜਾਣਾ ਕਿਆ ਭਾਵੈ, ਮਨ ਪਿਆਸ ਬਹੁਤ ਦਰਸਾਵੈ।
ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹ ਨਟ ਨਾਰਾਇਣ ਦੇ ਵਿੱਚ ਅੰਮ੍ਰਿਤਮਈ ਬਾਣੀ, ਕਿਉਂਕਿ ਇਸ ਤੋਂ ਪਹਿਲਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੇ ਇਸੇ ਰਾਗ ਦੇ ਵਿੱਚ ਜੋ ਨੌ ਸ਼ਬਦ ਸਨ ਉਹ ਸੰਪੂਰਨ ਹੋਏ ਹਨ। ਸਤਿਗੁਰੂ ਜੀ ਦੀ ਕਿਰਪਾ ਹੈ। ਹੁਣ ਇਸ ਰਾਗ ਦੇ ਵਿੱਚ ਸਤਿਗੁਰੂ ਜੀ ਦੀ ਕਿਰਪਾ ਸਦਕਾ ਪੰਜਵੇਂ ਪਾਤਸ਼ਾਹ ਜੀ ਦੇ ਸ਼ਬਦ ਦੀ ਸ਼ੁਰੂਆਤ ਹੋ ਰਹੀ ਹੈ। ਆਓ ਪੰਜਵੇਂ ਪਾਤਸ਼ਾਹ ਜੀ ਦੇ ਪਹਿਲੇ ਸ਼ਬਦ ਦੀ ਵਿਚਾਰ ਕਰੀਏ। ਸਭ ਤੋਂ ਪਹਿਲਾਂ, ਕਿਉਂਕਿ ਬਾਣੀ ਪਹਿਲਾਂ ਚੌਥੇ ਪਾਤਸ਼ਾਹ ਦੀ ਸੀ, ਹੁਣ ਇਹ ਪੰਜਵੇਂ ਪਾਤਸ਼ਾਹ ਦੀ ਸ਼ੁਰੂ ਹੋਈ ਹੈ, ਇਸ ਕਰਕੇ ਸ਼ੁਰੂ ਚ ਮੰਗਲਾਚਰਨ ਲਿਖਿਆ ਹੋਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਵਾਹਿਗੁਰੂ ਇੱਕ ਹੈ, ਉਸ ਵਰਗਾ ਹੋਰ ਕੋਈ ਨਹੀਂ ਹੈ, ਉਹ ਆਪ ਹੀ ਇੱਕੋ ਹੀ ਇੱਕ ਹੈ। ਸਤਿਗੁਰ ਪ੍ਰਸਾਦ, ਅਤੇ ਉਸ ਦੀ ਪ੍ਰਾਪਤੀ ਸਤਿਗੁਰੂ ਦੀ ਕਿਰਪਾ ਦੁਆਰਾ ਹੁੰਦੀ ਹੈ, ਸਤਿਗੁਰੂ ਦੀ ਬਖਸ਼ਿਸ਼ ਦੁਆਰਾ ਹੁੰਦੀ ਹੈ। ਰਾਗ ਨਟ ਨਾਰਾਇਨ ਮਹਲਾ ਪੰਜਵਾਂ। ਰਾਮ ਹਉ ਕਿਆ ਜਾਣਾ ਕਿਆ ਭਾਵੈ। ਹੇ ਰਾਮ, ਹੇ ਰਮੇ ਹੋਏ ਰਾਮ, ਹੇ ਸਭ ਪਾਸੇ ਵਿਆਪਕ ਰਾਮ, ਹੇ ਸਭ ਦੇ ਵਿੱਚ ਵਿਆਪਕ ਜੋਤ ਰਾਮ, ਜੋ ਸਭ ਘਟ ਘਟ ਦੇ ਵਿੱਚ ਰਮਿਆ ਹੋਇਆ ਹੈ। ਹੇ ਰਾਮ, ਹਉ ਕਿਆ ਜਾਣਾ ਕਿਆ ਭਾਵੈ। ਮੈਂ ਕੀ ਜਾਣ ਸਕਦਾ ਹਾਂ, ਤੈਨੂੰ ਕੀ ਚੰਗਾ ਲੱਗਦਾ ਹੈ। ਭਾਵੇਂ ਮੈਂ ਜਾਪ ਤਾਪ ਗਿਆਨ ਦੀਆਂ ਗੱਲਾਂ ਕਰਾਂ, ਭਾਵੇਂ ਇਸ ਤਰ੍ਹਾਂ ਦੇ ਹੋਰ ਕਈ ਸਾਧਨ ਤੈਨੂੰ ਰਿਝਾਉਣ ਲਈ ਕਰਾਂ, ਪਰ ਤੈਨੂੰ ਕੀ ਭਾਉਂਦਾ ਹੈ ਮੈਂ ਨਹੀਂ ਜਾਣ ਸਕਦਾ। ਤੂੰ ਕਿਸ ਗੱਲ ਤੇ ਰੀਝਦਾ ਹੈ, ਕਿਸ ਗੱਲ ਤੇ ਪ੍ਰਸੰਨ ਹੁੰਦਾ ਹੈ, ਉਹ ਮੈਨੂੰ ਨਹੀਂ ਪਤਾ। ਰਾਮ ਹਉ ਕਿਆ ਜਾਣਾ ਕਿਆ ਭਾਵੈ।
ਮਨ ਪਿਆਸ ਬਹੁਤ ਦਰਸਾਵੈ। ਦਰਸਾਵੈ ਦਰਸ਼ਨਾਂ ਦੀ। ਮੇਰੇ ਮਨ ਦੇ ਵਿੱਚ ਤਾਂ ਤੇਰੇ ਦਰਸ਼ਨਾਂ ਦੀ ਹੀ ਬਹੁਤ ਪਿਆਸ ਹੈ। ਮੈਨੂੰ ਇਹ ਨਹੀਂ ਪਤਾ ਕਿ ਤੈਨੂੰ ਕੀ ਭਾਉਂਦਾ ਹੈ, ਤੈਨੂੰ ਕੀ ਪਿਆਰਾ ਲੱਗਦਾ ਹੈ, ਪਰ ਮੇਰੇ ਅੰਦਰ ਤਾਂ ਤੇਰੇ ਦਰਸ਼ਨਾਂ ਦੀ ਹੀ ਬਹੁਤ ਪਿਆਸ ਲੱਗੀ ਹੋਈ ਹੈ। ਰਹਾਉ। ਸੋਈ ਗਿਆਨੀ ਸੋਈ ਜਨ ਤੇਰਾ, ਜਿਸ ਉਪਰ ਰੁਚ ਆਵੈ। ਰੁਚ ਤੇਰੀ ਖੁਸ਼ੀ। ਸੋਈ ਗਿਆਨੀ, ਉਹੀ ਗਿਆਨਵਾਨ ਹੈ, ਉਹੀ ਉੱਚੀ ਆਤਮਿਕ ਅਵਸਥਾ ਦਾ ਮਾਲਕ ਹੈ। ਸੋਈ ਜਨ ਤੇਰਾ, ਉਹੀ ਤੇਰਾ ਸੇਵਕ ਹੈ, ਜਿਸ ਉੱਪਰ ਰੁਚ ਆਵੈ, ਜਿਸ ਦੇ ਉੱਪਰ ਤੇਰੀ ਖੁਸ਼ੀ ਆ ਜਾਵੇ, ਜਿਸ ਤੇ ਤੂੰ ਪ੍ਰਸੰਨ ਹੋ ਜਾਵੇਂ, ਉਹੀ ਗਿਆਨੀ ਹੈ, ਉਹੀ ਤੇਰਾ ਸੇਵਕ ਹੈ ਜਿਸ ਦੇ ਉੱਤੇ ਤੂੰ ਪ੍ਰਸੰਨ ਹੋ ਜਾਵੇਂ। ਕਿਰਪਾ ਕਰੋ ਜਿਸ ਪੁਰਖ ਵਿਧਾਤੇ, ਸੋ ਸਦਾ ਸਦਾ ਤੁਧ ਧਿਆਵੈ। ਹੇ ਪੁਰਖ, ਹੇ ਸਾਰੇ ਪਾਸੇ ਸਮਾਏ ਹੋਏ ਵਾਹਿਗੁਰੂ, ਹੇ ਵਿਧਾਤੇ, ਹੇ ਸਿਰਜਣਹਾਰ, ਕਿਰਪਾ ਕਰੋ ਜਿਸ ਪੁਰਖ ਵਿਧਾਤੇ, ਜਿਸ ਉੱਤੇ ਵਾਹਿਗੁਰੂ ਹੇ ਸਿਰਜਣਹਾਰ, ਇਹ ਸਭ ਵਿੱਚ ਰਮੇ ਹੋਏ, ਇਹ ਸਾਰੇ ਪਾਸੇ ਵਿਆਪਕ ਵਾਹਿਗੁਰੂ, ਜਿਸ ਤੇ ਤੁਸੀਂ ਕਿਰਪਾ ਕਰਦੇ ਹੋ, ਸੋ ਸਦਾ ਸਦਾ ਤੁਧ ਧਿਆਵੈ। ਉਹੀ ਸਦਾ ਸਦਾ ਤੈਨੂੰ ਧਿਆਉਂਦਾ ਹੈ, ਉਹੀ ਮਨੁੱਖ ਤੈਨੂੰ ਸਦਾ ਸਦਾ ਸਿਮਰ ਸਕਦਾ ਹੈ ਜਿਸ ਦੇ ਉੱਤੇ ਤੁਸੀਂ ਕਿਰਪਾ ਕਰਦੇ ਹੋ। ਕਵਣ ਜੋਗ ਕਵਣ ਗਿਆਨ ਧਿਆਨਾ, ਕਵਣ ਗੁਣੀ ਰਿਜ਼ਾਵੈ। ਕਵਣ ਜੋਗ, ਉਹ ਕਿਹੜੇ ਜੋਗ ਦੇ ਇਹੋ ਜਿਹੇ ਸਾਧਨ ਹਨ? ਕਵਣ ਗਿਆਨ, ਉਹ ਕਿਹੜੀਆਂ ਇਹੋ ਜਿਹੀਆਂ ਗਿਆਨ ਦੀਆਂ ਗੱਲਾਂ ਹਨ? ਧਿਆਨਾ, ਉਹ ਕਿਹੜੀਆਂ ਇਹੋ ਜਿਹੀਆਂ ਸਮਾਧੀਆਂ ਹਨ? ਕਵਣ ਗੁਣੀ, ਕਿਹੜੇ ਇਹੋ ਜਿਹੇ ਗੁਣ ਹਨ? ਰਿਜ਼ਾਵੈ, ਜਿਨ੍ਹਾਂ ਦੇ ਨਾਲ ਕੋਈ ਮਨੁੱਖ ਤੈਨੂੰ ਰਿਜ਼ਾ ਸਕਦਾ ਹੈ, ਜਿਨ੍ਹਾਂ ਦੇ ਨਾਲ ਤੈਨੂੰ ਕੋਈ ਪ੍ਰਸੰਨ ਕਰ ਸਕਦਾ ਹੈ, ਉਹ ਕਿਹੜੇ ਜਿਹੇ ਯੋਗ ਦੇ ਸਾਧਨ ਹਨ, ਉਹ ਕਿਹੜੀਆਂ ਗਿਆਨ ਦੀਆਂ ਗੱਲਾਂ ਹਨ, ਉਹ ਕਿਹੜੀਆਂ ਸਮਾਧੀਆਂ ਹਨ, ਉਹ ਕਿਹੜੇ ਗੁਣ ਹਨ ਜਿਸ ਦੇ ਨਾਲ ਕੋਈ ਮਨੁੱਖ ਤੈਨੂੰ ਪ੍ਰਸੰਨ ਕਰ ਸਕਦਾ ਹੈ, ਤੈਨੂੰ ਖੁਸ਼ ਕਰ ਸਕਦਾ ਹੈ। ਸੋਈ ਜਨ ਸੋਈ ਨਿਜ ਭਗਤਾ, ਜਿਸ ਉਪਰ ਰੰਗ ਲਾਵੈ। ਉਹੀ ਤੇਰਾ ਸੇਵਕ ਹੈ। ਸੋਈ ਜਨ ਸੋਈ ਨਿਜ ਭਗਤਾ, ਨਿਜ ਤੇਰਾ ਆਪਣਾ, ਤੇਰਾ ਆਪਣਾ ਪਿਆਰਾ, ਉਹੀ ਤੇਰਾ ਸੇਵਕ ਹੈ, ਉਹੀ ਤੇਰਾ ਆਪਣਾ ਪਿਆਰਾ ਭਗਤ ਹੈ। ਜਿਸ ਉਪਰ ਰੰਗ ਲਾਵੈ, ਜਿਸ ਦੇ ਉੱਪਰ ਹੇ ਵਾਹਿਗੁਰੂ ਤੂੰ ਆਪਣਾ ਰੰਗ, ਪਿਆਰ ਦਾ ਰੰਗ ਚੜਾ ਦਿੰਦਾ ਹੈ, ਉਹੀ ਤੇਰਾ ਸੇਵਕ ਬਣਦਾ ਹੈ, ਉਹੀ ਤੇਰਾ ਅਸਲੀ ਭਗਤ ਹੈ। ਸਾਈ ਮਤ ਸਾਈ ਬੁੱਧ ਸਿਆਣਪ, ਜਿਤ ਨਿਮਖ ਨ ਪ੍ਰਭ ਬਿਸਰਾਵੈ। ਸਾਈ ਮਤ, ਉਹੀ ਮਤ ਚੰਗੀ ਹੈ, ਸਾਈ ਬੁੱਧ, ਉਹੀ ਚੰਗੀ ਬੁੱਧ ਹੈ, ਸਿਆਣਪ ਉਹੀ ਚੰਗੀ ਸਿਆਣਪ ਹੈ, ਜਿਤ ਨਿਮਖ ਨ ਪ੍ਰਭ ਬਿਸਰਾਵੈ। ਜਿਸ ਮਤ ਦੇ ਰਾਹੀਂ, ਜਿਸ ਬੁੱਧੀ ਦੇ ਰਾਹੀਂ, ਜਿਸ ਸਿਆਣਪ ਦੇ ਰਾਹੀਂ ਉਹ ਪ੍ਰਭੂ ਜੋ ਹੈ ਇੱਕ ਨਿਮਖ ਪਰ ਵੀ ਨਾ ਬਿਸਰੇ, ਉਹੀ ਚੰਗੀ ਮਤ ਹੈ, ਉਹੀ ਚੰਗੀ ਸਿਆਣਪ ਹੈ, ਜਿਸ ਸਿਆਣਪ ਦੇ ਨਾਲ ਉਹ ਵਾਹਿਗੁਰੂ ਇੱਕ ਨਿਮਖ ਵੀ ਨਾ ਵਿਸਰੈ। ਸੰਤ ਸੰਗ ਲਗ ਇਹ ਸੁਖ ਪਾਇਓ, ਹਰ ਗੁਣ ਸਦ ਹੀ ਗਾਵੈ। ਸੰਤ ਸੰਗ, ਸੰਤ ਗੁਰੂ, ਗੁਰੂ ਦੇ ਸੰਗ ਲੱਗ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ, ਸੰਤ ਸੰਗ ਲਗ ਇਹ ਸੁਖ ਪਾਇਓ। ਇਹ ਸੁੱਖ ਜਿਹੜਾ ਕਿ ਉਸ ਵਾਹਿਗੁਰੂ ਦੇ ਨਾਮ ਸਿਮਰਨ ਦਾ ਸੁੱਖ ਹੈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹ ਕਰਨ ਦਾ ਸੁੱਖ ਹੈ। ਕਿਉਂਕਿ ਇਸ ਤੋਂ ਪਹਿਲੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਾਈ ਮਤ ਸਾਈ ਬੁੱਧ ਸਿਆਣਪ, ਜਿਤ ਨਿਮਖ ਨਾ ਪ੍ਰਭ ਬਿਸਰਾਵੈ। ਇਹ ਸਿਆਣ ਇਹ ਪ੍ਰਭੂ ਜਦੋਂ ਜਿਸ ਮੱਤ ਦੇ ਨਾਲ ਉਹ ਪ੍ਰਭੂ ਜੋ ਹੈ ਇੱਕ ਨਿਮਖ ਵੀ ਨਾ ਅੰਦਰੋਂ ਵਿਸਰੇ, ਇਹ ਸੁੱਖ ਜੋ ਹੈ, ਇਹ ਜੋ ਉਸ ਵਾਹਿਗੁਰੂ ਦਾ ਸਿਮਰਨ ਦਾ ਸੁੱਖ ਜੋ ਹੈ, ਸੰਤ ਸੰਗ ਲਗ ਇਹ ਸੁੱਖ ਪਾਇਓ। ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਇਹ ਹਰੀ ਸਿਮਰਨ ਦਾ ਜੋ ਸੁੱਖ ਮਿਲਿਆ, ਹਰ ਗੁਣ ਸਦ ਹੀ ਗਾਵੈ। ਜਿਸ ਨੂੰ ਇਹ ਸੁੱਖ ਮਿਲ ਗਿਆ, ਜਿਸ ਨੂੰ ਉਸ ਵਾਹਿਗੁਰੂ ਦੇ ਦਰ ਤੋਂ ਹਰ ਸਿਮਰਨ ਦਾ ਸੁੱਖ ਮਿਲ ਗਿਆ, ਫਿਰ ਉਹ ਹਰ ਗੁਣ ਸਦ ਹੀ ਗਾਵੈ। ਉਹ ਫਿਰ ਸਦਾ ਹੀ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦਾ ਹੈ। ਉਹ ਸਤਿਗੁਰੂ ਦੀ ਬਖਸ਼ੀ ਹੋਈ ਜੋ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ ਫਿਰ ਸਦਾ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦਾ ਹੈ। ਦੇਖਿਓ ਅਚਰਜ ਮਹਾਮੰਗਲ ਰੂਪ, ਕਿਛ ਆਣ ਨਹੀਂ ਦਿਸ਼ਟਾਵੈ। ਜਿਸ ਨੇ ਵੀ ਉਹ ਵਾਹਿਗੁਰੂ ਜੋ ਅਚਰਜ ਰੂਪ ਹੈ, ਜੋ ਮਹਾਮੰਗਲ ਮਹਾ ਆਨੰਦ ਰੂਪ ਹੈ, ਉਸੇ ਜਿਸ ਨੇ ਵੀ ਦਰਸ਼ਨ ਕਰ ਲਏ, ਦੇਖਿਓ ਅਚਰਜ ਮਹਾਮੰਗਲ ਰੂਪ, ਕਿਛ ਆਣ ਨਹੀਂ ਦ੍ਰਿਸ਼ਟਾਵੈ। ਉਸ ਨੂੰ ਫਿਰ ਉਸ ਵਾਹਿਗੁਰੂ ਦੇ ਬਰਾਬਰ ਦਾ ਹੋਰ ਕੋਈ ਦਿਸਦਾ ਹੀ ਨਹੀਂ ਹੈ, ਕਿਉਂਕਿ ਉਹ ਵਾਹਿਗੁਰੂ ਇਹੋ ਜਿਹਾ ਅਚਰਜ ਰੂਪ ਹੈ, ਉਹ ਇਹੋ ਜਿਹਾ ਆਨੰਦ ਰੂਪ ਹੈ, ਉਹ ਸੁੰਦਰ ਰੂਪ ਹੈ। ਉਸ ਵਰਗਾ ਫਿਰ ਜਿਸ ਮਨੁੱਖ ਨੇ ਉਸ ਦੇ ਦਰਸ਼ਨ ਕਰ ਲਏ, ਉਸ ਨੂੰ ਫਿਰ ਕੋਈ ਉਸ ਵਰਗਾ ਵਾਹਿਗੁਰੂ ਵਰਗਾ ਹੋਰ ਕੋਈ ਦਿਸਦਾ ਹੀ ਨਹੀਂ ਹੈ। ਕਹੋ ਨਾਨਕ ਮੋਰਚਾ ਗੁਰ ਲਾਹਿਓ, ਤਾਂ ਗਰਭ ਜੋਨ ਕਹ ਆਵੈ। ਮੋਰਚਾ ਜੰਗਾਲ, ਜੋ ਇਸ ਮਨ ਦੇ ਉੱਤੇ ਵਿਕਾਰਾਂ ਦਾ ਜੰਗਾਲ ਲੱਗਾ ਹੋਇਆ ਹੈ। ਕਹੋ ਨਾਨਕ ਮੋਰਚਾ ਗੁਰ ਲਾਹਿਓ, ਇਸ ਮਨ ਦੇ ਉੱਤੇ ਜੋ ਵਿਕਾਰਾਂ ਦਾ ਜੰਗਾਲ ਲੱਗਾ ਹੋਇਆ ਹੈ, ਕਹੋ ਨਾਨਕ, ਹੇ ਨਾਨਕ, ਗੁਰ ਲਾਹਿਓ, ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਬਖਸ਼ਿਸ਼ ਕੀਤੀ, ਇਹ ਵਿਕਾਰਾਂ ਦਾ ਜੰਗਾਲ ਇਸ ਮਨ ਦੇ ਉੱਤੋਂ ਲਾਹ ਦਿੱਤਾ, ਇਸ ਮਨ ਦੇ ਵਿੱਚੋਂ ਸਾਰੇ ਵਿਕਾਰ ਖਤਮ ਕਰ ਦਿੱਤੇ।
ਤਹਾਂ ਗਰਭ ਜੋਨ ਕੈ ਆਵੈ। ਫਿਰ ਜਿਸ ਦੇ ਅੰਦਰੋਂ ਇਹ ਵਿਕਾਰਾਂ ਦਾ ਮੋਰਚਾ ਉਸ ਵਾਹਿਗੁਰੂ, ਉਸ ਗੁਰੂ ਨੇ ਲਾਹ ਦਿੱਤਾ, ਫਿਰ ਉਹ ਕਿਉਂ ਜੂਨਾਂ ਦੇ ਵਿੱਚ ਆਵੇਗਾ? ਉਸ ਦੀਆਂ ਫਿਰ ਜਨਮ ਮਰਨ ਜੋ ਹੈ ਉਸ ਦਾ ਕੱਟਿਆ ਜਾਵੇਗਾ। ਉਹ ਫਿਰ ਸਦਾ ਉਸ ਵਾਹਿਗੁਰੂ ਦੇ ਨਾਲ ਹੀ, ਸਦਾ ਉਸ ਵਾਹਿਗੁਰੂ ਦੇ ਵਿੱਚ ਹੀ ਸਦਾ ਲੀਨ ਹੋ ਜਾਏਗਾ। ਜਿਉ ਜਲ ਮੈਂ ਜਲ ਆਏ ਖਟਾਨਾ, ਜਿਸ ਤਰ੍ਹਾਂ ਜਲ ਜਲ ਦੇ ਵਿੱਚ ਮਿਲ ਜਾਂਦਾ ਹੈ। ਸੁਖਮਨੀ ਸਾਹਿਬ ਜੀ ਦੇ ਵਿੱਚ ਸਤਿਗੁਰੂ ਜੀ ਇਹ ਉਪਦੇਸ਼ ਕਰਦੇ ਹਨ, ਕਿਉਂ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜਿਉਂ ਜਿਸ ਤਰ੍ਹਾਂ ਜਲ ਦੇ ਵਿੱਚ ਜਲ ਮਿਲ ਜਾਂਦਾ ਹੈ, ਇਸ ਤਰ੍ਹਾਂ ਫਿਰ ਇਸ ਮਨੁੱਖ ਦੀ ਜੋ ਜੋਤ ਹੈ ਉਹ ਵਾਹਿਗੁਰੂ ਦੀ ਜੋਤ ਦੇ ਨਾਲ ਮਿਲ ਜਾਂਦੀ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ, ਗੁਰੂ ਇਸ ਦੇ ਅੰਦਰੋਂ ਮਨ ਤੋਂ ਵਿਕਾਰਾਂ ਦਾ ਜੋ ਮੋਰਚਾ, ਵਿਕਾਰਾਂ ਦਾ ਜੋ ਜੰਜਾਲ, ਵਿਕਾਰਾਂ ਦਾ ਜੋ ਅੰਦਰ ਮੋਰਚਾ ਲੱਗਿਆ ਹੋਇਆ ਹੈ, ਜੰਗ ਲੱਗਿਆ ਹੋਇਆ ਹੈ, ਉਸ ਨੂੰ ਲਾਹ ਦਿੰਦਾ ਹੈ। ਫਿਰ ਉਹ ਉਸ ਵਾਹਿਗੁਰੂ ਦੇ ਨਾਲ ਹੀ ਮਿਲ ਜਾਂਦਾ ਹੈ। ਉਹ ਫਿਰ ਇਸ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਨਹੀਂ ਆਉਂਦਾ। ਸਤਿਗੁਰੂ ਜੀ ਕਿਰਪਾ ਕਰਨ, ਆਪਣੀ ਬਖਸ਼ਿਸ਼ ਕਰਨ, ਅਸੀਂ ਉਸ ਵਾਹਿਗੁਰੂ ਦੇ ਗੁਣ ਗਾਈਏ। ਉਸ ਵਾਹਿਗੁਰੂ ਨੂੰ ਕੀ ਭਾਉਂਦਾ ਹੈ ਇਹ ਵਾਹਿਗੁਰੂ ਹੀ ਜਾਣਦਾ ਹੈ। ਇਹ ਸਭ ਕੁਝ ਉਸ ਵਾਹਿਗੁਰੂ ਦੇ ਹੱਥ ਹੈ। ਇਹ ਦਾਤਾਂ ਸਾਰੀਆਂ ਉਸ ਵਾਹਿਗੁਰੂ ਦੀਆਂ ਹਨ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ। ਇਹ ਸਾਰੀਆਂ ਦਾਤਾਂ ਜੋ ਬਖਸ਼ਿਸ਼ਾਂ ਹਨ ਉਹ ਸਾਹਿਬ ਦੀਆਂ ਹੀ ਹਨ, ਉਸ ਵਾਹਿਗੁਰੂ ਦੀਆਂ ਹੀ ਹਨ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਉਸ ਦੇ ਅੱਗੇ ਕੀ ਜ਼ੋਰ ਚੱਲ ਸਕਦਾ ਹੈ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾ ਲਹਨ ਇਕਨਾ ਸੁੱਤਿਆਂ ਦੇ ਉਠਾਲ। ਇੱਕ ਤਾਂ ਜਾਗਦੇ ਪਏ ਹਨ, ਉਹਨਾਂ ਨੂੰ ਕੁਛ ਪ੍ਰਾਪਤੀ ਨਹੀਂ ਹੁੰਦੀ, ਪਰ ਇਕਨਾਂ ਨੂੰ ਉਹ ਸੁੱਤਿਆਂ ਨੂੰ ਉਠਾਲ ਕੇ ਸਭ ਕੁਛ ਬਖਸ਼ਿਸ਼ ਕਰ ਦਿੰਦਾ ਹੈ। ਸਭ ਕੁਛ ਉਸ ਦੇ ਹੀ ਹੱਥ ਹੈ। ਇਹੀ ਸ਼ਬਦ ਦੇ ਵਿੱਚ ਸਾਨੂੰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਸ ਦੀ ਬਖਸ਼ਿਸ਼ ਦੀ ਸਦਾ ਆਸ ਰੱਖਣੀ ਹੈ, ਉਸ ਦੀ ਨਜ਼ਰ ਦੀ ਸਦਾ ਆਸ ਰੱਖਣੀ ਹੈ। ਅਸੀਂ ਕੁਛ ਵੀ ਨਹੀਂ ਕਰ ਸਕਦੇ, ਸਾਨੂੰ ਇਹ ਨਹੀਂ ਪਤਾ ਕਿ ਉਸ ਵਾਹਿਗੁਰੂ ਨੂੰ ਕੀ ਭਾਉਂਦਾ ਹੈ। ਸਤਿਗੁਰੂ ਕਿਰਪਾ ਕਰਨ, ਆਪਣੀ ਬਾਣੀ ਦੇ ਨਾਲ ਜੋੜਨ, ਬਾਣੀ ਦੇ ਅਰਥ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਸਾਡਾ ਜੋ ਜਨਮ ਹੈ ਉਹ ਸੁਹੇਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।